ਰੇਲਵੇ ਸਟੇਸ਼ਨ ਗੜ੍ਹਸ਼ੰਕਰ ਦੇ ਸਾਹਮਣੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਸਬੰਧ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਤੇ ਨਾਲ ਹੀ ਛੋਲੇ ਕੁਲਚੇ ਦਾ ਲੰਗਰ ਵੀ ਲਗਾਇਆ ਗਿਆ। ਇਹ ਛਬੀਲ ਹੈਪੀ ਸਾਧੋਵਾਲ ਤੇ ਲਖਵਿੰਦਰ ਸਿੰਘ ਲੱਕੀ ਦੀ ਅਗਵਾਈ ਹੇਠ ਰੇਲਵੇ ਸਟੇਸ਼ਨ ਗੜ੍ਹਸ਼ੰਕਰ ਰੋਡ ਸਾਰੇ ਦੁਕਾਨਦਾਰਾਂ ਦੇ ਸਹਿਯੋਗ ਨਾਲ ਲਗਾਈ ਗਈ। Paigam-e-Jagat ਗੜ੍ਹਸ਼ੰਕਰ ਤੋਂ ਹਰੀ ਕ੍ਰਿਸ਼ਨ ਗੰਗੜ ਦੀ ਰਿਪੋਰਟ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਥਾਲਾਂ ਵਿੱਚ ਰੋਟੀ ਨਾ ਵੀ ਆਵੇ, ਬਸ ਜਿੰਨਾ ਖਾਈਏ ਓਨਾ ਖਾਧਾ ਪਚ ਜਾਵੇ। ਦਿਮਾਗ ਭਾਵੇਂ ਥੋੜ੍ਹਾ ਪਰ ਦਿਲ ਖੁੱਲ੍ਹਾ ਰੱਖੀਂ, ਦੁੱਖਾਂ ਦੀ ਹਨੇਰੀ 'ਚ ਖੁਸ਼ੀ ਦਾ ਬੁੱਲਾ ਰੱਖੀਂ। ਰਜ਼ਾ ਵਿੱਚ ਰੱਖੀਂ, ਬਸ ਰਾਜ਼ੀ ਸਭ ਰੱਖੀਂ, ਭਾਵੇਂ ਮੇਰੇ ਵੱਲ ਨੂੰ ਅਖੀਰ ਵਿੱਚ ਤੱਕੀਂ। ਅੱਲਾ ਵਿੱਚ ਰੱਖੀਂ ਭਾਵੇਂ ਰਾਮ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਜੋ ਛਬੀਲ ਦੀ ਸੇਵਾ ਆ, ਇਹ ਸਾਰੀ ਮਾਰਕੀਟ ਨੇ ਜੀ ਰਲ ਮਿਲ ਕੇ ਲਾਈ ਆ। ਤੇ ਇਹਦੇ ਵਿੱਚ ਸਭ ਨਾਲੋਂ ਵੱਡੀ ਸੇਵਾ ਦੁਕਾਨਦਾਰਾਂ ਦੀ ਤਾਂ ਸਾਰਿਆਂ ਦੀ ਹੈਗੀ ਆ। ਤੇ ਸਾਡੇ ਸਟੀਫਨ ਭਾਜੀ, ਇਹਨਾਂ ਦੇ ਪਰਿਵਾਰ ਨੇ ਜਾਂ ਇਹਨਾਂ ਦੇ ਦੋਸਤਾਂ ਮਿੱਤਰਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਆ। ਤੇ ਮੈਂ ਸਾਰੀ ਮਾਰਕੀਟ ਦਾ, ਜਿਨ੍ਹਾਂ ਨੇ ਵੀ ਤਿਲ ਫੁੱਲ ਇਸ ਲੰਗਰ ਦੇ ਵਿੱਚ ਪਾਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਪੂਰੀ ਸਾਡੀ ਮਾਰਕੀਟ ਜਿਹੜੀ ਰੇਲਵੇ ਸਟੇਸ਼ਨ ਤੇ PNB bank ਦੇ ਕੋਲ ਹੈ, ਇਹ ਜਿਹੜਾ ਉਪਰਾਲਾ ਸਾਰੀ ਮਾਰਕੀਟ ਵੱਲੋਂ ਲਾਇਆ ਗਿਆ ਤੇ ਨਾਲ ਹੀ ਸਾਡੇ ਨਾਲ ਸਹਿਯੋਗੀ ਬਹੁਤ ਹੀ ਸੱਜਣ ਪਹੁੰਚੇ ਆ। ਤੇ ਮੈਂ ਇਸ ਮੌਕੇ ਤੇ, ਕਿਉਂਕਿ ਗੁਰੂ ਸਾਹਿਬ ਨੂੰ ਯਾਦ ਕਰਨਾ ਬੜੀ ਗੱਲ ਨਹੀਂ ਆ, ਉਹਨਾਂ ਦੇ ਨਾਂ ਤੇ ਲੰਗਰ ਲਾਣਾ ਵੀ ਇੱਕ ਜ਼ਰੂਰੀ ਬਣ ਜਾਂਦਾ ਵੀ ਅਸੀਂ ਉਹਨਾਂ ਨੂੰ ਯਾਦ ਕਰੀਏ, ਕਿਸੇ ਨਾ ਕਿਸੇ ਚੇਤੇ ਉਹ ਆਉਂਦੇ ਆ, ਕਿਉਂਕਿ ਉਹਨਾਂ ਦੀਆਂ ਸ਼ਹੀਦੀਆਂ ਦੀ ਕਰਕੇ ਹੀ ਇਹ ਸਾਡਾ ਹਿੰਦੂ ਜਾਂ ਅਸੀਂ ਹਿੰਦੁਸਤਾਨ ਵਿੱਚ ਰਹਿ ਰਹੇ ਹਾਂ, ਕਿਉਂਕਿ ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਤੱਤੀਆਂ ਤਵੀਆਂ ਤੇ ਚੜ੍ਹੇ ਆ ਤੇ ਤੱਤੇ ਰੇਤ ਸਿਰਾਂ ਤੇ ਪਏ ਆ। ਮੈਂ ਇੱਥੇ ਜਿੰਨੀ ਵੀ ਸੰਗਤ ਸਾਡੀ ਇੱਥੇ ਪ੍ਰਸ਼ਾਦ ਛਕਣ ਆਈ ਆ, ਕਿਉਂਕਿ ਇਹ ਅਟੁੱਟ ਲੰਗਰ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਚੱਲੇਗਾ, ਨਾਲ ਹੀ ਛੋਲੇ ਤੇ ਕੁਲਚੇ ਦਾ ਵੀ ਲੰਗਰ ਦੁਪਹਿਰ ਨੂੰ ਚੱਲੇਗਾ। ਸਾਰੀ ਸੰਗਤ ਜਿਹੜੀ ਛਕਣ ਆਈ ਆ, ਅਸੀਂ ਤਹਿ ਦਿਲੋਂ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੇ ਕਿ ਸਾਡੀ ਉਹਨਾਂ ਨੇ ਅਰਜ਼ ਸੁਣੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਧੰਨ ਧੰਨ ਸ੍ਰੀ ਗੁਰੂ ਅਰਜਨ ਜੀ ਦੇ ਸ਼ਹੀਦੀ ਦਿਹਾੜੇ ਨੂੰ, ਮਹੀਨੇ ਨੂੰ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਛਬੀਲ ਦਾ ਪ੍ਰਬੰਧ ਸਾਡੇ ਜੋਗਿੰਦਰਪਾਲ ਸਾਧੋਵਾਲ ਨਾਲ ਦੀ ਟੀਮ ਸਾਰੀ, ਡਾਕਟਰ ਲੱਖੀ ਤੋਂ ਲਾ ਕੇ ਸਟੀਫਨ ਤੱਕ, ਸਟੀਫਨ ਤੋਂ ਲਾ ਕੇ ਮੈਡੀਕਲ ਵਾਲੇ ਤੇ ਸਾਰੇ ਜਿੰਨੇ ਆਪਣੇ ਦੋਸਤ ਮਿੱਤਰ ਨੇ, ਉਹਨਾਂ ਨੇ ਅੱਜ ਦਾ ਪ੍ਰਬੰਧ ਕੀਤਾ ਹੋਇਆ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹਾਦਤ ਜਿਹੜੀ ਆ, ਉਹ ਸ਼ਾਂਤੀ ਦੇ ਪੁੰਜ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ ਆ। ਉਹਨਾਂ ਨੇ ਬਾਕੀ ਬਹੁਤ ਆਪਣੇ ਸਮੇਂ 'ਚ ਕੀਤਾ। ਹਾਕਮ ਚਾਹੁੰਦੇ ਸੀ ਵੀ ਇਹ ਜਿਹੜਾ ਐਡਾ ਵੱਡਾ ਲੋਕਾਂ 'ਚ ਗੁਰੂ ਸਾਹਿਬ ਦਾ ਨਾਂ।